ਪਾਤੜਾਂ ਸ਼ਹਿਰ ਅੰਦਰ ਹੋ ਰਹੇ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ। ਇਸੇ ਤਰ੍ਹਾਂ ਹੀ ਇੱਕ ਹਾਦਸਾ ਬਲਵਿੰਦਰ ਕਾਨਗੜ੍ਹ ਪੱਤਰਕਾਰ ਤੇ ਹੋਇਆ, ਜਿੱਥੇ ਕਿ ਉਹਨਾਂ ਦੱਸਿਆ ਕਿ ਉਹਨਾਂ ਉੱਪਰ ਇਹ ਜਾਨਲੇਵਾ ਹਮਲਾ ਕੀਤਾ ਹੈ। ਪਰਿਵਾਰ ਸਮੇਤ ਜਿੱਥੇ ਗੱਡੀ ਦੇ ਵਿੱਚ ਬੈਠਿਆਂ ਦੇ ਉੱਤੇ ਟਰੱਕ ਚੜ੍ਹਾ ਦਿੱਤਾ ਗਿਆ ਹੈ, ਉੱਥੇ ਸਿਟੀ ਪੁਲਿਸ ਵੀ ਸ਼ੱਕ ਦੇ ਘੇਰੇ ਦੇ ਵਿੱਚ ਨਜ਼ਰ ਆ ਰਹੀ ਹੈ। ਉਹਨਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਉਸ ਵਿਅਕਤੀ ਨੇ ਟਰੱਕ ਚੜ੍ਹਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਹ ਇੱਕ ਕਾਤਲਾਨਾ ਹਮਲਾ ਕੀਤਾ ਗਿਆ ਹੈ ਔਰ ਪਰਿਵਾਰ ਸਮੇਤ ਜਿਸ ਤਰ੍ਹਾਂ ਦਾ ਇਸ ਹਾਦਸੇ ਦੇ ਵਿੱਚ ਅੰਜਾਮ ਦਿੱਤਾ ਗਿਆ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਦਾ ਇਹ ਜਿਹੜਾ ਕਿ ਹਾਦਸਾ ਵਾਪਰਿਆ ਹੈ, ਅਸੀਂ ਗੱਲ ਕਰਦੇ ਹਾਂ, ਸੁਣਾਉਂਦੇ ਹਾਂ, ਕਿਉਂਕਿ ਅੱਜ ਕਿਸਾਨ ਜਥੇਬੰਦੀਆਂ ਵੀ ਉਹਦੇ ਹੱਕ ਵਿੱਚ ਨਿੱਤਰ ਆਈਆਂ ਹੈ। ਉਹਨਾਂ ਨੇ ਵੀ ਇੱਕ ਚੇਤਾਵਨੀ ਪੱਤਰ ਦਿੱਤਾ ਹੈ ਕਿ ਜੇਕਰ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਅਗਲਾ ਸੰਘਰਸ਼ ਵਿੱਢਣ ਲਈ ਤਿਆਰ ਹੋਵਾਂਗੇ। ਅੱਗੇ ਅਸੀਂ ਬਲਵਿੰਦਰ ਕਾਨਗੜ੍ਹ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਇਹ ਹਾਦਸਾ ਵਾਪਰਿਆ। ਹਾਂਜੀ ਬਲਵਿੰਦਰ ਜੀ, ਕੀ ਮਾਮਲਾ ਸੀਗਾ ਇਹ ਜਿਹੜਾ ਤੁਹਾਡੇ ਤੇ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਐਕਸੀਡੈਂਟ ਹੋਇਆ ਔਰ ਕੀ ਗੱਲਬਾਤ ਹੋਈ ਹੈ ਇਸ ਤਰ੍ਹਾਂ ਦਾ ਜਿਹੜਾ?
ਇਹ ਜਿਹੜਾ ਐਕਸੀਡੈਂਟ ਹੋਇਆ ਕੱਲ੍ਹ ਸ਼ਾਮ ਨੂੰ, ਅਸੀਂ ਪਰਿਵਾਰ ਸਮੇਤ ਪਾਤੜਾਂ ਸ਼ਹਿਰ ਦੇ ਵਿੱਚੋਂ ਆਪਣੇ ਘਰ ਵੱਲ ਨੂੰ ਜਾ ਰਹੇ ਸੀਗੇ ਅਤੇ ਪਾਤੜਾਂ ਦੇ ਸਿਵਲ ਹਸਪਤਾਲ ਦੇ ਬਿਲਕੁਲ ਸਾਹਮਣੇ ਜਾ ਕੇ ਅਸੀਂ ਆਪਣੀ ਗੱਡੀ ਆ ਜਿਹੜੀ ਕੋਈ ਸਮਾਨ ਲੈਣ ਵਾਸਤੇ ਕੱਚੀ ਥਾਂ 'ਤੇ ਜਿਹੜੀ ਆ ਸੜਕ ਤੋਂ ਥੱਲੇ ਲਾ ਕੇ ਗੱਡੀ ਰੋਕੀ ਹੋਈ ਸੀਗੀ ਅਤੇ ਉਸ ਸਮੇਂ ਅਚਾਨਕ ਅੱਗੋਂ ਬਹੁਤ ਸਪੀਡ ਦੇ ਵਿੱਚ ਟਰੱਕ ਜਿਹੜਾ ਸਾਡੀ ਗੱਡੀ ਵੱਲ ਨੂੰ ਆਇਆ ਅਤੇ ਸਾਡੇ ਦੇਖਦੇ ਦੇਖਦੇ ਉਹਨੇ ਸਾਡੀ ਗੱਡੀ ਆ ਜਿਹੜੀ ਆਪਣੀ ਚਪੇਟ ਦੇ ਵਿੱਚ ਲੈ ਲਈ ਅਤੇ ਬਹੁਤ ਤੇਜ਼ ਰਫਤਾਰ ਦੇ ਨਾਲ ਗੱਡੀ ਨੂੰ ਉਹ ਘੜੀਸਦਾ ਹੋਇਆ ਅੱਗੇ ਫਿਰ ਸੜਕ ਦੇ ਉੱਪਰ ਜਿਹੜਾ ਉਹ ਗੱਡੀ ਨੂੰ ਲੈ ਗਿਆ ਅਤੇ ਉਸ ਤੋਂ ਅੱਗੇ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਉਹ ਗੱਡੀ ਟਰੱਕ ਦੀ ਚਪੇਟ ਦੇ ਵਿੱਚੋਂ ਆ ਜਿਹੜੀ ਉਹ ਅੱਗੇ ਜਾ ਕੇ ਬਾਹਰ ਨਿਕਲੀ ਤਾਂ ਗੱਡੀ ਜਿਹੜੀ ਆ ਉਹ ਬੁਰੀ ਤਰ੍ਹਾਂ ਜਿਹੜੀ ਉਹ ਚਕਨਾਚੂਰ ਹੋ ਗਈ ਸੀਗੀ ਅਤੇ ਅਸੀਂ ਜਿਹੜਾ ਉਹ ਪਰਿਵਾਰ ਸਮੇਤ, ਬੇਟੀ ਸੀਗੀ ਮੇਰੇ, ਮੈਡਮ ਸੀਗੀ ਨਾਲ, ਅਤੇ ਤਿੰਨੇ ਜਣੇ ਆ ਜਿਹੜੇ ਉਹ ਅਸੀਂ ਜ਼ਖਮੀ ਹੋ ਗਏ ਉਸ ਹਾਦਸੇ ਦੇ ਵਿੱਚ।
ਤੁਹਾਨੂੰ ਕਿਵੇਂ ਲੱਗਦਾ ਜੀ, ਇਹ ਹਾਦਸਾ
ਹਾਦਸਾ ਜਾਂ ਕੋਈ ਸਾਜ਼ਿਸ਼ ਹੈ?
ਦੇਖੋ, ਜਿਹੜਾ ਇਹ ਐਕਸੀਡੈਂਟ ਹੋਇਆ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ ਜਿਹੜੀ ਉਹ ਦਿਖਾਈ ਦੇ ਰਹੀ ਆ ਸਾਨੂੰ।
ਕਿਉਂਕਿ ਗੱਡੀ ਬਿਲਕੁਲ ਕੱਚੀ ਸੜਕ ਦੇ ਉੱਪਰ ਥੱਲੇ ਪੱਕੇ ਰੋਡ ਤੋਂ ਥੱਲੇ ਰੋਕੀ ਹੋਈ ਸੀਗੀ, ਅਸੀਂ ਆਪਣੀ ਸਾਈਡ 'ਤੇ ਖੜ੍ਹੇ ਸੀਗੇ। ਅਚਾਨਕ ਦੂਜੀ ਸਾਈਡ ਤੋਂ ਟਰੱਕ ਸਾਡੇ ਵਾਲੇ ਪਾਸੇ ਆਉਂਦਾ, ਗੱਡੀ ਨੂੰ ਟੱਕਰ ਮਾਰਦਾ ਅਤੇ ਫਿਰ ਉਹ ਸੜਕ ਦੇ ਉੱਪਰ ਜਿਹੜਾ ਗੱਡੀ ਨੂੰ ਨਾਲ ਘੜੀਸਦਾ ਹੋਇਆ ਲੈ ਜਾਂਦਾ। ਇਸ ਦੇ ਨਾਲ ਇੱਕ ਗੱਲ ਤਾਂ ਇਹ ਸਾਬਤ ਹੋ ਜਾਂਦੀ ਆ ਕਿ ਜਿਹੜਾ ਡਰਾਈਵਰ ਸੀ, ਭਾਵੇਂ ਉਹਨੇ ਦਾਰੂ ਆ ਜਿਹੜੀ ਸ਼ਰਾਬ ਕਾਫੀ ਹੱਦ ਤੱਕ ਪੀਤੀ ਹੋਈ ਸੀ, ਨਸ਼ੇ 'ਚ ਸੀ, ਪਰ ਉਹ ਇੰਨਾ ਵੀ ਨਸ਼ੇ ਦੇ ਵਿੱਚ ਨਹੀਂ ਸੀਗਾ ਵੀ ਉਹਨੂੰ ਅੱਗੇ ਦਿਖਦਾ ਕੁਝ ਨਹੀਂ ਸੀ। ਸਾਡੀ ਗੱਡੀ ਨੂੰ ਖਤਮ ਕਰਨ ਤੋਂ ਬਾਅਦ ਉਹ ਪਾਤੜਾਂ ਸ਼ਹਿਰ ਦੇ ਵਿੱਚ ਦੀ ਭੀੜ ਭੜੱਕੇ ਵਾਲੀ ਜਗ੍ਹਾ 'ਤੇ ਹੁੰਦਾ ਹੋਇਆ ਉਨੀ ਸਪੀਡ ਦੇ ਵਿੱਚ ਹੀ ਉਹ ਭਗਤ ਸਿੰਘ ਚੌਂਕ ਦੇ ਵਿੱਚ ਪਹੁੰਚ ਗਿਆ, ਜਿੱਥੇ ਲੋਕਾਂ ਨੇ ਅੱਗੇ ਕੋਈ ਹੋਰ ਸਾਧਨ ਖੜ੍ਹੇ ਕਰਕੇ ਉਹਦੇ ਗੱਡੀ ਨੂੰ ਰੋਕਿਆ, ਕੰਟਰੋਲ 'ਚ ਕੀਤਾ, ਉਹਨੂੰ ਥੱਲੇ ਲਾਹਿਆ ਅਤੇ ਫਿਰ ਪੁਲਿਸ ਦੇ ਹਵਾਲੇ ਕੀਤਾ। ਇਹ ਜਿਹੜਾ ਹਾਦਸਾ ਪੱਧਰ 'ਤੇ ਸੱਚ ਦੀ ਕਲਮ ਚਲਾਉਣ ਵਾਲੇ ਪੱਤਰਕਾਰਾਂ ਨੂੰ ਜਿਹੜਾ ਇਹਨਾਂ ਹਮਲਿਆਂ ਦਾ ਸਾਹਮਣਾ ਕਰਨਾ ਪੈਣ ਡਿਆ। ਰੋਜ਼ਾਨਾ ਦੇਖਦੇ ਹਾਂ ਅਸੀਂ। ਹਜੇ ਥੋੜ੍ਹੇ ਦਿਨ ਪਹਿਲਾਂ ਸਾਡੇ ਪਾਤੜਾਂ ਤੋਂ ਹੀ ਸੀਨੀਅਰ ਪੱਤਰਕਾਰ ਗੁਰਨਾਮ ਸਿੰਘ ਚੌਹਾਨ, ਉਹਨਾਂ ਦੇ ਪਿਤਾ 'ਤੇ ਉਹਨਾਂ ਦੇ ਪਿੰਡ ਵਿੱਚ ਹੀ ਆ ਜਿਹੜਾ ਕਾਰ ਸਵਾਰਾਂ ਵੱਲੋਂ ਹਮਲਾ ਕੀਤਾ ਗਿਆ। ਜਾਣ ਬੁੱਝ ਕੇ ਕਾਰ ਨੂੰ ਅੱਗੇ ਪਿੱਛੇ ਉੱਪਰ ਚੜ੍ਹਾ ਕੇ ਉਹਦੇ ਆ ਜਿਹੜਾ ਉਹਨੂੰ ਜ਼ਖਮੀ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਜੇ ਦੇਖੀਏ ਤਾਂ ਅਜਿਹੀਆਂ ਜਿਹੜੀਆਂ ਵਾਰਦਾਤਾਂ ਪੱਤਰਕਾਰਾਂ ਦੇ ਉੱਪਰ ਹੋ ਰਹੀਆਂ, ਉਹ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਉਹ ਸਰਕਾਰ ਇਹਨਾਂ ਲੋਕਾਂ ਦੇ ਉੱਪਰ ਆ ਜਿਹੜਾ ਉਹ ਕਾਬੂ ਪਾਉਣ ਦੇ ਵਿੱਚ ਨਾਕਾਮ ਸਾਬਤ ਹੋ ਰਹੀ ਆ।
ਤੁਹਾਨੂੰ ਵੀ ਧਮਕੀਆਂ ਆਈਆਂ ਪਹਿਲਾਂ ਕੋਈ ਇਹਨਾਂ ਦੀਆਂ?
ਧਮਕੀਆਂ ਜਦੋਂ ਸ਼ੁਰੂ ਦੇ ਵਿੱਚ ਇਹੋ ਜਿਹੇ ਅਸੀਂ ਕੰਮਾਂ ਦੀਆਂ ਖਬਰਾਂ ਨਸ਼ਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਤਾਂ ਧਮਕੀਆਂ ਉੱਦਣ ਤੋਂ ਹੀ ਮਿਲਣੀਆਂ ਸ਼ੁਰੂ ਹੋ ਗਈਆਂ ਸੀ ਅਤੇ ਹੁਣ ਆ ਜਿਹੜਾ ਉਹਦਾ ਅਸੀਂ ਸਾਰਾ ਪਰਿਵਾਰ ਨੇ ਅੰਜਾਮ ਵੀ ਜਿਹੜਾ ਭੁਗਤ ਲਿਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਵੀ ਕਿਵੇਂ ਸਾਡੇ 'ਤੇ ਜਾਨਲੇਵਾ ਹਮਲਾ ਕਰਕੇ ਸਾਨੂੰ ਪਰਿਵਾਰ ਸਮੇਤ ਆ ਜਿਹੜਾ ਮੈਨੂੰ ਖਤਮ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਹੈ।
ਕੀ ਤੁਹਾਨੂੰ ਲੱਗਦਾ ਮਲਵਿੰਦਰ, ਜਿਵੇਂ ਹੁਣ ਆਪਾਂ ਗੱਲ ਕਰੀਏ ਪੱਤਰਕਾਰਾਂ ਦੀ ਸੇਫਟੀ ਦੀ, ਕੀ ਸਰਕਾਰ ਨੂੰ ਪੱਤਰਕਾਰਾਂ ਦੀ ਸੇਫਟੀ ਲਈ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ ਹੈ?
ਬਹੁਤ ਪੰਜਾਬ ਦੇ ਵਿੱਚ ਪੱਤਰਕਾਰ ਭਾਈਚਾਰੇ ਵੱਲੋਂ, ਵੱਖ-ਵੱਖ ਪੱਤਰਕਾਰ ਕਲੱਬਾਂ ਵੱਲੋਂ ਆ ਜਿਹੜਾ ਪ੍ਰੈਸ ਕਲੱਬਾਂ ਵੱਲੋਂ ਸਰਕਾਰ ਤੱਕ ਜਿਹੜੀ ਆ ਇਹ ਪਹੁੰਚ ਕੀਤੀ ਜਾ ਰਹੀ ਹੈ ਵੀ ਪੱਤਰਕਾਰਾਂ ਨੂੰ ਕਿਤੇ ਨਾ ਕਿਤੇ ਜਿਹੜਾ ਹਰੇਕ ਥਾਂ 'ਤੇ ਸੱਚ ਦੀਆਂ ਖਬਰਾਂ ਲਾਉਣ 'ਤੇ ਉਹਨਾਂ ਨੂੰ ਅਜਿਹੇ ਜਿਹੜੇ ਹਮਲਿਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਅਤੇ ਉਹਦੇ 'ਤੇ ਪੱਤਰਕਾਰਾਂ ਦੀ ਸੁਰੱਖਿਆ ਲਈ ਯਕੀਨੀ ਬਣਾਇਆ ਜਾਵੇ, ਕੋਈ ਸਖਤ ਕਾਨੂੰਨ ਬਣਾਇਆ ਜਾਵੇ। ਪਰ ਹਾਲੇ ਤੱਕ ਇਹ ਸਰਕਾਰਾਂ ਵੱਲੋਂ ਪੱਤਰਕਾਰਾਂ ਦੀ ਜਿਹੜੀ ਆ ਸੁਰੱਖਿਆ ਨੂੰ ਧਿਆਨ ਵਿੱਚ ਨਹੀਂ ਰੱਖਿਆ ਗਿਆ। ਜਿਹੜੀ ਹੁਣ ਮੌਜੂਦਾ ਸਰਕਾਰ ਆ, ਇਹਦੇ ਵਿੱਚ ਹੋਰ ਪਹਿਲਾਂ ਨਾਲੋਂ ਵੀ ਜ਼ਿਆਦਾ ਪੱਤਰਕਾਰਾਂ 'ਤੇ ਆ ਜਿਹੜੇ ਹਮਲਿਆਂ ਦੀਆਂ ਵਾਰਦਾਤਾਂ, ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ। ਇਹਦੇ 'ਤੇ ਵੀ ਸਰਕਾਰ ਨੂੰ ਆ ਜਿਹੜਾ ਫੌਰੀ ਧਿਆਨ ਦੇਣ ਦੀ ਲੋੜ ਆ।
ਉਹਨਾਂ ਨੇ ਆਪਣੀ ਗੱਡੀ ਸਾਈਡ ਤੇ ਲਾ ਕੇ ਕੋਈ ਵਸਤੂ ਖਰੀਦ ਰਹੇ ਸੀਗੇ ਔਰ ਇੱਕ ਟਰੱਕ ਆਇਆ ਜੱਖ ਰੋਡ ਤੋਂ ਉਧਰੋਂ ਮੂਨਕ ਵੱਲੋਂ, ਉਹਨੇ ਲਾਪਰਵਾਹੀ ਨਾਲ ਲਿਆ ਕੇ ਦੂਜੀ ਸਾਈਡ ਉਹਦੇ ਪਰਿਵਾਰ ਸਮੇਤ ਵਿੱਚ ਬੈਠਾ ਸੀ ਕਾਰ ਦੇ ਉੱਪਰ ਚੜ੍ਹਾਤਾ, ਜਿੱਥੇ ਉਹ ਬਾਲ-ਬਾਲ ਤਾਂ ਬਚ ਗਿਆ, ਪਰ ਗੱਡੀ ਜਿਹੜੀ ਪੂਰੀ ਤਰ੍ਹਾਂ ਨੁਕਸਾਨੀ ਗਈ ਔਰ ਉਹ ਇਸ ਟਾਈਮ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤੇ ਅਸੀਂ ਡੀਐਸਪੀ ਸਾਹਿਬ ਕੋਲੇ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਸੀਗੇ, ਸਮੂਹ ਪ੍ਰੈਸ ਦੇ ਅਹੁਦੇਦਾਰ ਨੁਮਾਇੰਦੇ, ਕਿ ਅਸਲੀ ਜੋ ਜੁਰਮ ਕੀਤਾ, ਜਿਹੜਾ ਉਹਨੇ ਕਾਤਲਾਨਾ ਹਮਲਾ ਕੀਤਾ ਬੰਦੇ ਤੇ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਪਿਛਲੇ ਦਿਨੀ ਉਹਨੇ ਇੱਥੇ ਹੋਟਲਾਂ ਦੇ ਵਿੱਚ ਦੇਹ ਵਪਾਰ ਦੇ ਧੰਦੇ ਚੱਲਦੇ ਨੇ, ਉਹਨਾਂ ਦੀ ਖਬਰ ਨੂੰ ਨਸ਼ਰ ਕੀਤਾ ਸੀ, ਖਬਰਾਂ ਵਗੈਰਾ ਲਾਈਆਂ ਸੀ ਉੱਥੇ ਜਾ ਕੇ, ਤੇ ਉਸ ਦੀ ਰੰਜਿਸ਼ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਇਹ 'ਤੇ ਕਾਤਲਾਨਾ ਜਿਹੜਾ ਹਮਲਾ ਕਰਵਾਇਆ। ਔਰ ਜਿਹੜਾ ਅਸਲੀ ਦੋਸ਼ੀ ਆ, ਉਹ ਟਰੱਕ ਦਾ ਮਾਲਕ ਆ ਜਿਹੜਾ, ਉਹ ਤੇ 307 ਦਾ ਪਰਚਾ ਕੀਤਾ ਜਾਵੇ ਔਰ ਜਿਹੜਾ ਡਰਾਈਵਰ ਆ ਨਾਲ ਉਹਨੂੰ ਵੀ ਰੱਖਿਆ ਜਾਵੇ, ਸਾਡੀ ਮੰਗ ਆ। ਅਗਰ ਪ੍ਰਸ਼ਾਸਨ ਨੇ ਇਹ ਉਹਨਾਂ ਨੂੰ ਨਾ ਅਰੈਸਟ ਕੀਤਾ, ਸਖਤ ਕਾਰਵਾਈ ਨਾ ਕੀਤੀ, ਤਾਂ ਅਸੀਂ ਕਿਸਾਨ ਜਥੇਬੰਦੀਆਂ ਨਾਲ ਲੈ ਕੇ ਇਲਾਕੇ ਦੀਆਂ ਨੂੰ ਧਰਨਾ ਵੀ ਕਰਾਂਗੇ, ਮੁਜ਼ਾਹਰਾ ਵੀ ਕਰਾਂਗੇ, ਰੋਡ ਜਾਮ ਵੀ ਕਰਾਂਗੇ। ਹੋਰ ਵੀ ਸਾਡੇ ਸਾਥੀਆਂ ਦੀ ਸਲਾਹ ਦੇ ਨਾਲ ਜੋ ਵੀ ਹੋਇਆ ਅਸੀਂ ਕਰਾਂਗੇ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਸ ਤੇ ਗੌਰ ਕੀਤੀ ਜਾਵੇ, ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਕੋਈ ਹੋਰ ਸਖਤ ਐਕਸ਼ਨ ਲੈਣ ਲਈ ਮਜਬੂਰ ਨਾ ਹੋਣਾ ਪਵੇ।
ਵਾਸਤੇ ਉਹਨਾਂ ਨੇ ਉੱਥੇ ਫੋਟੋ ਲੈ ਕੇ ਉਹਨਾਂ ਦੀ ਮਤਲਬ ਮੀਡੀਆ 'ਚ ਪਾਤੀ ਤੇ ਇਹ ਉਸ 'ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਇਹ ਸਾਡੇ ਸਮਾਜ ਵਾਸਤੇ ਬਹੁਤ ਬੁਰੀ ਇੱਕ ਮਤਲਬ ਹਰਕਤ ਹੈ, ਇਹ ਸਮਾਜ ਦੇ ਵਿੱਚ ਨਹੀਂ ਹੋਣੀ ਚਾਹੀਦੀ। ਇੱਕ ਪਾਤੜਾਂ 'ਚ ਆਮ ਕਰਕੇ ਚੱਲ ਰਿਹਾ। ਪੁਲਿਸ ਪ੍ਰਸ਼ਾਸਨ ਨੂੰ ਫੋਨ ਵੀ ਕਰਦੇ ਆ ਤੇ ਇਹ ਪਹੁੰਚਦਾ ਨਹੀਂ ਹੈਗਾ, ਨਾ ਕਿਸੇ ਨੂੰ ਰੋਕਦਾ। ਪਤਾ ਨਹੀਂ ਇਹਨਾਂ ਦਾ ਕੋਈ ਮਹੀਨਾ ਮੂਨਾ ਲਿਆ ਹੁੰਦਾ। ਦੋ ਜਗ੍ਹਾ ਤੇ ਸਾਡੇ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਪਹਿਲਾਂ ਵੀ ਬੰਦ ਕਰਵਾਇਆ ਗਿਆ ਤੇ ਇਹਦੇ ਵਿੱਚ ਵੀ ਸਾਨੂੰ ਉਦੋਂ ਫੋਨ ਕੀਤਾ, ਸਾਡੇ ਜਿਹੜੇ ਯੋਧੇ ਸੀ ਉੱਥੇ ਪਹੁੰਚੇ ਸੀਗੇ। ਤੇ ਸਾਡੀ ਸਾਰੀਆਂ ਜਥੇਬੰਦੀਆਂ ਵੱਲੋਂ ਇਹ ਪੁਰਜੋਰ ਅਪੀਲ ਹੈ ਵੀ ਜਿੱਥੇ ਵੀ ਕਿਸੇ ਮੀਡੀਆ ਨੂੰ ਇਹੋ ਜਿਹੀ ਚੀਜ਼ ਦਾ ਪਤਾ ਲੱਗਦਾ ਹੈ, ਸਾਡੇ ਨਾਲ ਸੰਪਰਕ ਕਰੋ। ਆਪਾਂ ਨੇ ਇਹ ਜਿਹੜਾ ਗੰਦ ਹੈ ਇੱਥੇ ਨਹੀਂ ਰਹਿਣ ਦੇਣਾ, ਖਾਸ ਕਰਕੇ ਆਪਣੇ ਸ਼ਹਿਰ ਪਾਤੜਾਂ ਦੇ ਵਿੱਚ ਇਹਨੂੰ ਆਪਾਂ ਨੇ ਮਿਟਾਉਣਾ ਹੈ। ਤੇ ਅੱਜ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਜੋ ਕਿ ਉਹਨਾਂ ਨੇ FIR ਦਰਜ ਕਰਵਾਈ ਆਪਣੇ ਬਿਆਨਾਂ ਤੇ, ਉਹ ਪ੍ਰਸ਼ਾਸਨ ਨੇ ਸਹੀ ਨਹੀਂ ਕੀਤੀ। ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰਾ ਤੇ ਸਾਰੇ ਕਿਸਾਨ ਜਥੇਬੰਦੀਆਂ ਜਿਹੜੀਆਂ ਪਾਤੜਾਂ ਦੇ ਵਿੱਚ ਨੇ, ਉਹਨਾਂ ਨੇ ਅੱਜ ਇੱਥੇ ਮੀਟਿੰਗ ਕਰਕੇ ਮੰਗ ਪੱਤਰ ਦਿੱਤਾ ਹੈ ਵੀ ਉਹਨੂੰ ਇਨਸਾਫ ਦਿਵਾਇਆ ਜਾਵੇ, ਨਹੀਂ ਤੇ ਅਸੀਂ ਅਗਲਾ ਸੰਘਰਸ਼ ਜਿਹੜਾ ਉਹ ਵਿੱਢਾਂਗੇ।
ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਅੱਜ ਜਿਹੜਾ ਤੁਹਾਡਾ ਇੱਧਰੋਂ ਜਥੇਬੰਦੀ ਵੱਲੋਂ, ਕਿਉਂਕਿ ਜਿਹੜੇ ਕੋਈ ਵੀ ਇਸ ਤਰ੍ਹਾਂ ਦੇ ਮੁੱਦੇ ਚੱਕਣ ਵਾਸਤੇ ਜਿਹੜੇ ਪੱਤਰਕਾਰ ਅੱਗੇ ਆਉਂਦੇ ਆ, ਉਹਨਾਂ ਤੇ ਹਮੇਸ਼ਾ ਜਾਨਲੇਵਾ ਹਮਲੇ ਹੁੰਦੇ ਆ। ਅੱਜ ਜਿਹੜਾ ਹਮਲਾ ਹੋਇਆ ਪੱਤਰਕਾਰ ਤੇ ਔਰ ਉਹਦਾ ਸਹੀ ਕਾਰਵਾਈ ਨਾ ਹੋਣ ਕਰਕੇ ਜਥੇਬੰਦੀਆਂ ਨਾਲ ਜੁੜੀਆਂ ਹੈ, ਕਿਸ ਤਰ੍ਹਾਂ ਦਾ ਤੁਹਾਡਾ ਉਹਨਾਂ ਨਾਲ ਜਿਹੜਾ ਸਹਿਯੋਗ ਰਹੂਗਾ?
ਮੈਂ ਸਾਹਿਬ ਸਿੰਘ ਦਤਾਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਜਨਰਲ ਸਕੱਤਰ।
ਇਹ ਜਿਹੜਾ ਬਲਵਿੰਦਰ ਸਿੰਘ ਤੇ ਕਾਤਲਾਨਾ ਹਮਲਾ ਹੋਇਆ ਜੀ, ਇਹ ਇੱਕ ਐਕਸੀਡੈਂਟ ਦਾ ਬਣਾ ਰਹੇ ਨੇ ਪਰਚਾ ਦਰਜ ਜੋ ਕਰ ਰਿਹਾ ਪ੍ਰਸ਼ਾਸਨ, ਪਰ ਇਹ ਬੜਾ ਬਰੀਕੀ ਨਾਲ ਜਾਂਚ ਕਰਨ ਦੀ ਲੋੜ ਹੈ। ਅੱਜ ਅਸੀਂ ਸਾਰੀਆਂ ਪਾਤੜਾਂ ਏਰੀਏ ਦੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਔਰ ਪੱਤਰਕਾਰ ਭਾਈਚਾਰਾ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਮੀਟਿੰਗ ਕਰਕੇ ਅਸੀਂ ਇੱਕ ਅਲਟੀਮੇਟਮ ਦਿੱਤਾ ਹੈ ਡੀਐਸਪੀ ਦੇ ਨਾਮ। ਜੇ ਤੇ ਸਾਡੀ ਸੁਣਵਾਈ ਹੋ ਜਾਂਦੀ ਹੈ ਤਾਂ ਠੀਕ ਹੈ, ਜੇ ਪ੍ਰਸ਼ਾਸਨ ਪਰਚਾ ਦਰਜ ਕਰਦਾ ਸਹੀ ਤਰੀਕੇ ਨਾਲ, ਜਿੱਦਾਂ ਉਹਦੇ ਤੇ ਹਮਲਾ ਹੋਇਆ, ਜਿਸ ਤਰ੍ਹਾਂ ਕਾਰਵਾਈ ਸਾਰੀ ਅਮਲ ਵਿੱਚ ਲਿਆਂਦੀ ਜਾਏ ਤਾਂ ਬਹੁਤ ਵਧੀਆ ਹੈ। ਪਰ ਸਾਨੂੰ ਲੱਗਦਾ ਨਹੀਂਗਾ, ਕਿਉਂਕਿ ਪ੍ਰਸ਼ਾਸਨ ਗੋਲਮੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਨਹੀਂ ਤਾਂ ਅਗਲਾ ਕੋਈ ਸੰਘਰਸ਼ ਅਸੀਂ ਵਿੱਢਾਂਗੇ। ਸਾਰੀ ਰਾਏ ਸਲਾਹ ਬਣਾ ਕੇ ਇੱਕ ਦੋ ਦਿਨਾਂ ਦਾ ਅਸੀਂ ਦਿੱਤਾ ਟਾਈਮ ਉਹਦੇ ਵਿੱਚ ਅਲਟੀਮੇਟਮ ਦੇ, ਨਹੀਂ ਤਾਂ ਅਸੀਂ ਇੱਕ ਇਹਦੀ ਰੂਪਰੇਖਾ ਬਣਾ ਕੇ ਅਸੀਂ ਥਾਣੇ ਦਾ ਘਿਰਾਓ ਵੀ ਕਰਾਂਗੇ ਔਰ ਇਸ ਜਿਹੜਾ ਬਲਵਿੰਦਰ ਸਿੰਘ ਹੈ ਉਹਨੂੰ ਅਸੀਂ ਬਿਲਕੁਲ ਇਨਸਾਫ ਲੈ ਕੇ, ਪੱਤਰਕਾਰ ਭਾਈਚਾਰੇ ਨੂੰ ਕੋਈ ਡਰਨ ਦੀ ਲੋੜ ਨਹੀਂ, ਅਸੀਂ ਜਥੇਬੰਦੀਆਂ ਪੱਤਰਕਾਰਾਂ ਦੇ ਨਾਲ ਆ। ਸੱਚ ਦੀ ਆਵਾਜ਼ ਜਿਹੜਾ ਵੀ ਬੰਦਾ ਚੁੱਕਦਾ ਪੰਜਾਬ ਦੇ ਵਿੱਚ, ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਪੰਜਾਬੀ ਲੋਕ, ਸਾਡੇ ਖੂਨ ਦੇ ਵਿੱਚ ਗੈਰਤ ਹੈ, ਅਸੀਂ ਸੱਚ ਨੂੰ ਨਹੀਂ ਛੁਪਾ ਸਕਦੇ ਔਰ ਸੱਚ ਨੂੰ ਸਾਹਮਣੇ ਲੈ ਕੇ ਇਹ ਜਿਹੜਾ ਪਾਤੜਾਂ ਦੇ ਵਿੱਚ ਕਾਂਡ ਵਾਪਰਿਆ ਹੈ, ਇਹ ਜ਼ਰੂਰ ਸੱਚ ਨੂੰ ਸਾਹਮਣੇ ਲੈ ਕੇ ਅਸੀਂ ਪੁਰਜੋਰ ਆਪਣੀ ਜਿਹੜੀ ਮਿਹਨਤ ਆ ਉਹ ਲਾਵਾਂਗੇ ਜੀ।
ਉਸ ਦਿਨ ਤੁਸੀਂ ਉੱਥੇ ਹੈਗੇ ਸੀ, ਕੀ ਕੀ ਘਟਨਾ, ਕੀ ਕੁਝ ਚੱਲ ਰਿਹਾ ਸੀ ਉੱਥੇ?
ਕੀ ਦੇਖਿਆ ਉੱਥੇ, ਕੀ ਕੁਝ ਚੱਲ ਰਿਹਾ ਸੀ?
ਉੱਥੇ ਜੀ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ।
ਉਹ ਇਹ ਆਪਦੇ ਗੁੰਡਿਆਂ ਰਾਹੀਂ ਉਸ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ। ਅੱਜ ਸਾਰੀਆਂ ਜਿਹੜੀਆਂ ਇਲਾਕੇ ਦੀਆਂ ਪਾਤੜਾਂ ਬਲਾਕ ਦੀਆਂ ਜਥੇਬੰਦੀਆਂ ਨੇ, ਸਾਰੀਆਂ ਨੇ ਇਕੱਠੇ ਹੋ ਕੇ ਇਸ ਆਵਾਜ਼ ਨੂੰ ਬੁਲੰਦ ਕਰਨ ਲਈ ਇੱਕਮੱਤ ਹੋ ਕੇ ਅੱਜ ਡੀਐਸਪੀ ਸਾਹਿਬ ਨੂੰ ਚੇਤਾਵਨੀ ਪੱਤਰ ਦਿੱਤਾ ਵੀ ਜਾਂ ਤਾਂ ਇਸ ਮਸਲੇ ਨੂੰ ਹੱਲ ਕਰੋ, ਜਿਹਦਾ ਤੁਸੀਂ ਮੈਟਰ ਨੂੰ ਐਕਸੀਡੈਂਟ ਬਣਾਉਣ ਕੇ ਇਸ ਨੂੰ ਰਫਾ ਦਫਾ ਕਰਨਾ ਚਾਹੁੰਦੇ ਹੋ, ਜਿਹੜਾ ਕਾਤਲਾਨਾ ਹਮਲਾ ਉੱਤੇ ਜਿਹੜਾ ਧਾਰਾਵਾਂ 'ਚ ਵਾਧਾ ਕਰੋ, ਨਹੀਂ ਇਹ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਵੱਡਾ ਸੰਘਰਸ਼ ਵਿੱਢਣ ਦੀ।
ਘਟਨਾ ਵਾਪਰੀ ਹੈ, ਇਹ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਇਰਾਦਾ ਕਤਲ ਦੇ ਤਰੀਕੇ ਨਾਲ ਜਿਹੜਾ ਹੈਗਾ ਇਹ ਐਕਸੀਡੈਂਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਸੋਚੀ ਸਮਝੀ ਸਾਜ਼ਿਸ਼ ਨਾਲ ਤੁਸੀਂ ਇਹ ਦੇਖੋ ਕਿ ਬਲਵਿੰਦਰ ਸਿੰਘ ਜਾਂ ਹੋਰ ਜਿਹਨੇ ਸਾਡੇ ਪੱਤਰਕਾਰ ਭਾਈਚਾਰਾ ਹੈਗਾ, ਇਹ ਸੱਚ ਦੀ ਆਵਾਜ਼ ਉਠਾਉਂਦੇ, ਜ਼ਬਾਨਬੰਦੀ ਕਰਨੀ ਚਾਹੁੰਦੀ ਸਰਕਾਰ। ਇਹ ਇਕੱਲਾ ਇੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਹ ਬਿਰਤਾਂਤ ਹੈਗਾ ਕਿ ਜਿਹੜੇ ਪੱਤਰਕਾਰ ਲੋਕਾਂ ਦੀ ਆਵਾਜ਼ ਉਠਾਉਂਦੇ ਆ, ਉਹਨਾਂ ਦੀ ਜ਼ਬਾਨਬੰਦੀ ਕੀਤੀ ਜਾਂਦੀ ਆ। ਪੰਜਾਬ ਦੇ ਵਿੱਚ ਮਨਿੰਦਰਜੀਤ ਸਿੰਘ ਸਿੱਧੂ ਜਿਹੜਾ ਹੈਗਾ ਜਾਂ ਡਾਕਟਰ ਬਖਸ਼ੀਸ਼ ਆਜ਼ਾਦ, ਐਵੇਂ ਦੇ ਹੋਰ ਬਹੁਤ ਪੱਤਰਕਾਰ ਹੈਗੇ ਆ, ਉਹਨਾਂ ਦੀ ਵੀ ਪੈੜ ਜਿਹੜੀ ਹੈਗੀ ਨੱਪੀ ਜਾ ਰਹੀ ਆ ਕਿ ਉਸੇ ਲੀਹ ਦੇ ਉੱਪਰ ਚੱਲਦੇ ਆ। ਇਹ ਬਲਵਿੰਦਰ ਸਿੰਘ ਨੇ ਆਵਾਜ਼ ਉਠਾਈ ਸੀ ਕਿ ਜਿਹੜੇ ਦੇਹ ਵਪਾਰ ਦੇ ਧੰਦੇ ਚੱਲਦੇ ਆ ਪਾਤੜਾਂ ਦੇ ਵਿੱਚ ਜਾਂ ਹੋਰ ਮੁੱਦਿਆਂ ਨੂੰ, ਵੱਖ-ਵੱਖ ਮੁੱਦਿਆਂ ਨੂੰ ਜਿਹੜਾ ਉਭਾਰਦੇ ਨੇ, ਤੇ ਉਹਦੇ ਇਰਾਦੇ ਨਾਲ ਇਹ ਕਤਲ ਦੇ ਇਰਾਦੇ ਨਾਲ ਜਿਹੜਾ ਇਹ ਐਕਸੀਡੈਂਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਅਸੀਂ ਇਹਦਾ ਸਖਤ ਨਿਖੇਧੀ ਕਰਦੇ ਹਾਂ।
ਸਾਡੇ ਬਲਾਕ ਦੀਆਂ ਜਿਹੜੀਆਂ ਵੱਖ-ਵੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਵੀ ਸ਼ਾਮਲ ਹੈਗਾ ਤੇ ਪੱਤਰਕਾਰ ਭਾਈਚਾਰਾ, ਅਸੀਂ ਅੱਜ ਇਹ ਤੈਅ ਕੀਤਾ ਹੈਗਾ ਕਿ ਡਿਪਟੀ ਸਾਹਿਬ ਨੂੰ ਮਿਲਣ ਆਏ ਸੀ, ਇੱਥੇ ਹੈ ਨਹੀਂ ਗੇ। ਅਸੀਂ ਚੇਤਾਵਨੀ ਰੂਪ ਚ ਮੰਗ ਪੱਤਰ ਦਿੱਤਾ ਹੈਗਾ ਕਿ 2 ਦਿਨਾਂ ਦੇ ਵਿੱਚ ਜੇ ਸਾਨੂੰ ਇਹਦਾ ਕੋਈ ਰਿਜ਼ਲਟ ਨਾ ਦਿੱਤਾ ਗਿਆ ਤਾਂ ਅਸੀਂ ਸੰਘਰਸ਼ ਕਰਾਂਗੇ, ਕਿਉਂਕਿ ਜਿਹੜਾ ਇਹ ਟਰੱਕ ਮਿਲਿਆ, ਜਿਹੜੇ ਟਰੱਕ ਨਾਲ ਐਕਸੀਡੈਂਟ ਕੀਤਾ ਗਿਆ, ਇਹ ਇੱਕ ਹੋਟਲ ਮਾਲਕ ਦਾ ਹੈਗਾ ਤੇ ਜਿਹੜਾ ਉਹਦਾ ਡਰਾਈਵਰ ਆ ਤੇ ਉਹ ਲੋਕਾਂ ਨੇ ਫੜਿਆ ਤੇ ਜਿਹੜਾ ਪਰਚਾ ਹੋਇਆ ਉਹਦੇ ਵਿੱਚ ਇਹ ਦਿਖਾਇਆ ਗਿਆ ਕਿ ਅਣਪਛਾਤੇ ਵਿਅਕਤੀ ਦੇ ਖਿਲਾਫ ਜਿਹੜਾ ਪਰਚਾ ਹੈਗਾ, ਵੀ ਇਹ ਸੋਚੀ ਸਮਝੀ ਸਾਜ਼ਿਸ਼ ਹੈ, ਇਹ ਮਿਲੀ ਭੁਗਤ ਹੈਗੀ ਆ, ਇਹ ਚੱਲਣ ਨਹੀਂ ਦੇਵਾਂਗੇ।
ਇਹ ਸਾਰੇ ਜਥੇਬੰਦੀਆਂ ਨੇ ਗੁਰਦੁਆਰਾ ਸਾਹਿਬ ਮੀਟਿੰਗ ਕਰਕੇ ਜੋ ਕਿ ਬਲਵਿੰਦਰ ਸਿੰਘ ਕਾਨਗੜ੍ਹ ਨੂੰ ਇਨਸਾਫ ਦਿਵਾਉਣ ਲਈ ਇਕੱਤਰ ਹੋਏ। ਅੱਜ ਡਿਪਟੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਤੇ ਚੇਤਾਵਨੀ ਪੱਤਰ ਵੀ ਦਿੱਤਾ ਗਿਆ, ਕਿਉਂਕਿ ਜਿਹੜਾ ਪ੍ਰਸ਼ਾਸਨ ਵੱਲੋਂ ਇਹ ਐਕਸੀਡੈਂਟ ਕੇਸ ਬਣਾਇਆ ਗਿਆ, ਉਹ ਆਲਰੇਡੀ ਐਕਸੀਡੈਂਟ ਕੇਸ ਨਹੀਂ ਹੈਗਾ, ਉਹ ਜਾਨਲੇਵਾ ਹਮਲਾ ਹੋਇਆ। ਕਿਉਂਕਿ ਜਿਹੜਾ ਇਹ ਬਲਵਿੰਦਰ ਸਿੰਘ ਪੱਤਰਕਾਰ ਆ, ਬੜਾ ਬੇਦਾਗ ਤੇ ਸੱਚਮੁੱਚ ਹੀ ਸ਼ਖਸੀਅਤ ਦਾ ਮਾਲਕ ਹੈ। ਗੱਲ ਦਬਾਈ ਹੈ, ਕਿਉਂਕਿ ਜਿਹੜੀ ਸੱਚ ਦੀ ਆਵਾਜ਼ ਹੈ, ਇਹ ਸਰਕਾਰ ਬੁਲੰਦ, ਪ੍ਰਸ਼ਾਸਨ ਇਹਨੂੰ ਦਬਾਉਣਾ ਚਾਹੁੰਦਾ, ਸਰਕਾਰ ਇਹਨੂੰ ਦਬਾਉਣਾ ਚਾਹੁੰਦਾ ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਇਸ ਵੀਰ ਨਾਲ ਖੜ੍ਹੇ ਹਾਂ ਜਦੋਂ ਤੱਕ ਇਹ ਇਨਸਾਫ ਨਹੀਂ ਮਿਲਦਾ। ਜਿਵੇਂ ਵੱਖ-ਵੱਖ ਭਰਾਤਰੀ ਜਥੇਬੰਦੀਆਂ ਨੇ ਜੋ ਵੀ ਇਹ ਐਕਸ਼ਨ ਲੈਣਗੇ, ਅਸੀਂ ਇਹਨਾਂ ਮੋਢੇ ਨਾਲ ਮੋਢਾ ਲਾ ਕੇ ਤਿਆਰ ਹਾਂ।
ਸਿੱਧੂਪੁਰ। ਮੈਂ ਕਹਿਣਾ ਚਾਹੁੰਦਾ ਜੀ, ਜੋ ਵੀ ਆਵਾਜ਼ ਉਠਾ ਰਿਹਾ ਪੰਜਾਬ ਵਾਸਤੇ, ਰੋਜ਼ ਹੀ ਆਪਾਂ ਖਬਰਾਂ ਸੁਣਦੇ ਹਾਂ ਕਿ ਕੀ ਹੋ ਰਿਹਾ ਪੰਜਾਬ ਦੇ ਵਿੱਚ। ਹੱਸਦਾ ਵਸਦਾ ਸਾਡਾ ਪੰਜਾਬ ਆ, ਜੇ ਕੋਈ ਨਸ਼ੇ ਦੀ ਗੱਲ ਕਰਦਾ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ। ਮੁੰਡਾ ਟੀਚਰ ਸੀ ਬਠਿੰਡੇ, ਉਹਨੂੰ ਜਾਨੋਂ ਮਾਰ ਦਿੱਤਾ ਗਿਆ। ਬਹੁਤ ਮਾੜੀਆਂ ਘਟਨਾ ਹੋ ਰਹੀਆਂ ਵਾ। ਤੇ ਮੈਨੂੰ ਸੁਰਜੀਤ ਪਾਤਰ ਦੀ ਲਾਈਨ ਇੱਕ ਯਾਦ ਆ ਰਹੀ ਹੈ, ਇੰਨਾ ਸੱਚ ਨਾ ਬੋਲੀਂ, ਇਕੱਲਾ ਰਹਿ ਜਾਏਗਾ, ਚਾਰ ਕੁ ਬੰਦੇ ਰੱਖ ਲਾ ਮੋਢਾ ਦੇਣ ਜੋਗੇ, ਜਿਹੜਾ ਸੱਚ ਬੋਲਦਾ। ਪਰ ਅਸੀਂ ਇਹ ਇਕੱਲਾ ਨਹੀਂ ਰਹਿਣ ਦੇਵਾਂਗੇ ਬਲਵਿੰਦਰ ਸਿੰਘ ਨੂੰ। ਸਾਰਾ ਸਾਡਾ ਪਾਤੜਾਂ ਬਲਾਕ, ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੇ ਵੀ ਉਹਦਾ ਨਾਂ ਕੀ ਹੈਗੇ, ਸਾਰੇ ਅਸੀਂ ਨਾਲ ਖੜ੍ਹੇ ਹਾਂ ਔਰ ਇਨਸਾਫ।